ਹਾਂਜੀ, Karan Majhe Ala vlog ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲਦੇ ਹਾਂ ਆਪਣੇ ਮਿੱਤਰ ਗਗਨ ਦੇ ਘਰੇ ਤੇ ਉਹਨਾਂ ਦੇ ਕਬੂਤਰਾਂ ਰੰਗ ਲਾਉਣਾ ਵਾ। ਤੇ ਬਾਕੀ ਆਪਾਂ ਸਟੈਂਡ ਲੈ ਲਿਆ ਵੀ ਆਪਾਂ ਤੁਹਾਨੂੰ ਪੂਰੇ ਕਬੂਤਰਾਂ ਦਾ ਰੰਗ ਪੂਰੀ ਚੰਗੀ ਤਰ੍ਹਾਂ ਲਾ ਕੇ ਵਿਖਾਵਾਂਗੇ। ਤੇ ਬਾਕੀ ਹੁਣ ਚੱਲਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ। ਤੇ ਬਾਕੀ ਲਗਭਗ ਸਾਰੇ ਪਾਸੇ ਕਣਕ ਬੀਜੀ ਗਈ ਤੇ ਕਈ ਕਈ ਪੈਲੀਆਂ ਦੇ ਵਿੱਚ ਅਜੇ ਤੱਕ ਨਹੀਂ ਬੀਜੀ ਤੇ ਬਾਕੀ ਥੋੜਾ ਰਹਿ ਗਿਆ ਵਾ। ਥੋੜੇ ਚਿਰ ਦੇ ਵਿੱਚ ਆਪਾਂ ਗਗਨ ਘਰੇ ਪਹੁੰਚ ਜਾਣਾ ਵਾ। ਤੇ ਲਓ ਜੀ, ਆਪਣੇ ਮਿੱਤਰ ਗਗਨ ਘਰੇ ਆ ਗਏ ਆ ਤੇ ਗਗਨ ਕਰਨ ਡਿਆ ਜੀ ਕਣਕ ਦੀ ਬਿਜਾਈ। ਉਹ ਕਿੱਦਾਂ ਚੜਿਆ ਜਿਹੜਾ ਰੀਪਰ ਚੜਿਆ ਉਹ ਆਪਣਾ ਮਿੱਤਰ ਗਗਨ, ਜਿਹੜਾ ਰੀਪਰ ਕਹਿਣਾ ਸੁਪਰ ਸੀਡਰ ਚੜਿਆ। ਬਾਕੀ ਬਸ ਥੋੜੇ ਚਿਰ ਤੱਕ ਹੋ ਜਾਣਾ ਵਿਹਲੇ, ਫਿਰ ਲਾਉਂਦੇ ਆ ਕਬੂਤਰਾਂ ਦੇ ਬੱਚਿਆਂ ਨੂੰ ਰੰਗ। ਓਏ ਗਗਨ, ਇੱਧਰ ਵੇਖ ਉੱਤੇ ਓਏ। ਚੱਲਦੀ ਬਿਜਾਈ ਪੂਰੀ ਘੈਂਟ। ਤੇ ਲਓ ਜੀ, ਕਣਕ ਸਾਰੀ ਬੀਜ ਦਿੱਤੀ ਇੱਥੋਂ ਤੇ ਗਗਨ ਵੀ ਆ ਗਿਆ ਉੱਤੇ। ਤੇ ਆਹ ਆਪਣਾ ਖੁੱਡੇ, ਦੋ ਖੁੱਡੇ ਆ, ਇੱਕ ਉਹ ਪਰੇ ਉਹ ਸਾਈਡ ਤੇ ਵੀ ਕਣਕ ਬੀਜ ਗਏ ਆਪਾਂ। ਤੇ ਲਾਈਏ ਫਿਰ ਮੁੰਡੇ ਰੰਗ ਓਏ।
ਚਲੋ।
ਟਾਈਮ ਹੋ ਗਿਆ। ਤੇ ਬਾਕੀ ਹੁਣ ਫੇਰ ਕਰੀਏ ਸਭ ਕੁਛ ਸੈੱਟ ਤੇ ਮਿੰਟੋ ਮਿੰਟ ਲਾਈਏ ਰੰਗ ਤੇ ਫਿਰ ਘਰ ਨੂੰ ਵੀ ਜਾਣਾ ਵਾ। ਸਵੇਰ ਦੇ ਆਏ ਆ ਤੇ 4, 4:30 ਹੋ ਗਏ ਹੋਣੇ ਆ। ਤੇ ਲਓ ਜੀ, ਸੈਟਅਪ ਕਰ ਲਿਆ ਸੈੱਟ ਤੇ ਹੁਣ ਲਾਉਂਦੇ ਆ ਬੱਚੇ ਦੇ ਰੰਗ। ਤੇ ਬਾਕੀ ਫੜੀਏ ਬੱਚੇ ਦੇ ਮਿੰਟੋ ਮਿੰਟ ਪਾਈਏ ਜਾਲ 'ਚ। ਕਰਦੇ ਬੰਦ। ਪਹਿਲਾ ਬੱਚਾ ਕਾਲੇ ਜਿਹਨੇ ਲਾਉਂਦੇ ਆ, ਗੁਲਾਬੀ ਬਗਲ ਕਰ ਦਿੰਦੇ ਇਹਦੀ। ਤੇ ਬੰਦ ਸਾਲਿਆ ਬੰਦ। ਓਹੋ, ਓਕੇ ਰੰਗ ਬਣ ਗਏ।
ਬੜੀ ਨਹੀਂ ਕਿ ਥੋੜੀ ਕਰਦਾ।
ਬੜੀ ਪੂਰੀ ਆ ਚਾ ਉਹ ਕਰਦੀ।
ਠੀਕ ਆ। ਹੈਂ, ਉਹਨੂੰ ਸੁੱਕ ਸੁੱਕ ਲੈਂਦੇ। ਤੇ ਲਓ ਜੀ, 1 ਵਜੇ ਦੇ ਕਰਤਾ ਗੁਲਾਬੀ। ਹੈਂ, ਉਹਨੂੰ ਸੁੱਕ ਸੁੱਕ ਲੈਂਦੇ। ਤੇ ਲਓ ਜੀ, 1 ਵਜੇ ਦੇ ਕਰਤਾ ਗੁਲਾਬੀ ਰੰਗ, ਗੁਲਾਬੀ ਬਗਲ। ਕਿਹੜੀ ਗੁਲਾਬੀ ਬਗਲ ਵੇਖੀ ਭਲਾ? ਸੱਜੀ ਖੱਬੀ? ਖੱਬੀ ਗੁਲਾਬੀ ਬਗਲ, ਖੱਬੀ ਖੱਬੀ। ਤੇ ਹੁਣ ਇਹਦੇ ਭਰਾ ਨੂੰ ਲਾਉਂਦੇ ਆ ਕਾਲੇ ਚੀਨੇ ਨੂੰ ਰੰਗ, ਉਹਨੂੰ ਕਰਦੇ ਆ ਖੱਬੀ ਸੱਜੀ ਗੁਲਾਬੀ ਬਗਲ। ਆ ਜਾ ਆ ਜਾ, ਛੇਤੀ ਲਿਆ ਇੱਕ ਮਿੰਟ।
ਹਰੀ।
ਨਹੀਂ ਨਹੀਂ, ਗੁਲਾਬੀ ਸੱਜੀ ਖੱਬੀ ਹੋਣੀ ਨਾ ਇੱਧਰਲੇ ਬੰਨੇ।
ਗੁਲਾਬੀ ਦੋਵਾਂ ਦੇ?
ਹਾਂ, ਦੂਜੇ ਬੰਨੇ ਵੀ, ਹਾਂ। ਥੋੜਾ ਕਰ ਇੱਧਰ, ਇੱਧਰ ਕਰ। ਲਓ ਜੀ, ਦਿਖਾ ਦੇ ਇੱਕ। ਲਓ ਜੀ, ਇਹਦੀ ਕਰਤੀ ਸੱਜੀ ਖੱਬੀ ਬਗਲ। ਢੱਕਣ ਮਾਰ ਪਵੇ। ਤੇ ਲਓ ਜੀ, ਇਹਦੇ ਕਰਤੇ ਆ ਦੋਵੇਂ ਗੁਲਾਬੀ ਟੂਸੇ ਤੇ ਹਰੀ ਟੋਰੀ, ਤੇ ਉਹਨਾਂ ਨੂੰ ਪਾ ਦਈਏ ਜਾਲ 'ਚ। ਥੋੜਾ ਥੋੜਾ ਰੰਗ ਗਿੱਲਾ, ਪਰ ਕੋਈ ਗੱਲ ਨਹੀਂ, ਪਹਿਲੀ ਪਹਿਲੀ ਰੰਗ ਲਾਉਣਾ। ਲਓ ਜੀ, ਬੱਚਾ ਰੰਗ ਸਾਰਿਆਂ ਲਾ ਦਿੱਤਾ ਵਾ, ਤੇ ਹੁਣ ਤੁਹਾਨੂੰ ਰੰਗ ਲਾ ਕੇ ਦਿਖਾਉਂਦੇ ਆ ਸਾਰਿਆਂ ਦੇ। ਇਹਦੀ ਆ ਜੀ ਸੱਜੀ ਗੁਲਾਬੀ ਬਗਲ, ਇਹ ਦੋਵੇਂ ਹਰੇ ਸਾਤੇ, ਦੋਵੇਂ ਹਰੇ ਸਾਤੇ ਲਗਭਗ। ਇਹ ਛੱਡ ਦੇ। ਇਹ ਉਹਦਾ ਕਾਲੇ ਚੀਨੇ ਦਾ ਭਰਾ ਖੱਬੀ ਗੁਲਾਬੀ ਬਗਲ ਵਾਲਾ। ਇਹਦੇ ਆ ਜੀ ਗੁਲਾਬੀ ਟੂਸੇ ਤੇ ਹਰੀ ਟੋਰੀ, ਹਰਾ ਘੰਡ ਤੇ ਦੋਵੇਂ ਗੁਲਾਬੀ ਕਾਂਤਰਾ। ਲੈ ਫੜ। ਇਹਦਾ ਕੀਤਾ ਆਪਾਂ ਹਰਾ ਗੁਲਾਬੀ ਟੂਸਾ ਤੇ ਇਹਦਾ ਕੀਤਾ ਆਪਾਂ ਹਰਾ ਪੱਲਾ, ਕੱਲਾ ਹਰਾ ਪੱਲਾ। ਲਓ ਜੀ, ਸਾਰੇ ਬੱਚਿਆਂ ਦਾ ਰੰਗ ਲੱਗ ਗਿਆ ਵਾ।
ਆ ਮੁੰਡਾ ਜੇ।
ਤੇ ਲਓ ਜੀ, ਜਾਣੇ ਪਏ ਆ ਘਰ ਨੂੰ ਤੇ ਟਾਈਮ ਹੋ ਗਿਆ ਸ਼ਾਮ ਦਾ ਤੇ 5:30 ਹੋ ਗਏ ਲਗਭਗ ਤੇ ਸਨਸੈਟ ਹੋ ਗਿਆ ਵਾ। ਬਾਕੀ ਹੁਣ ਚੱਲਦੇ ਆ ਘਰ ਤੇ ਆਪਣੇ ਕਬੂਤਰਾਂ ਨੂੰ ਦਾਣਾ ਪਾਣੀ ਅਜੇ ਪਾਉਣ ਵਾਲਾ ਪਿਆ ਵਾ, ਕਿਉਂਕਿ ਚਾਬੀ ਮੇਰੇ ਕੋਲ ਆ ਗਈ ਸੀ। ਮੈਂ ਵੇਖਦਾ ਚਾਬੀ ਮੇਰੇ ਕੋਲ ਹੀ ਆ ਤੇ ਦਾਣਾ ਪਾਣੀ ਫਿਰ ਇੱਥੇ ਪਾਇਆ ਹੋਣਾ ਸੀ। ਚਲੋ ਹੁਣ ਏਦਾਂ ਕਰ ਜਲਦੀ ਜਲਦੀ ਚੱਲਦੇ ਆ ਘਰ ਤੇ ਉਸ ਤੋਂ ਬਾਅਦ ਦਾਣਾ ਪਾਣੀ ਪਾਉਂਦੇ ਆ ਫਿਰ ਤੇ ਤੁਹਾਨੂੰ ਵੀ ਦਿਖਾਉਂਦੇ ਆ ਆਪਣੇ ਕਬੂਤਰਾਂ 'ਚ। ਤੇ ਲਓ ਜੀ, ਆ ਗਏ ਘਰੇ ਤੇ ਆਪਣੇ ਚਾਰ ਬੱਚੇ ਉੱਤੇ ਬੈਠੇ ਛੱਤੀ ਤੇ। ਰੋਹਨ ਨੇ ਕੱਢੇ ਸੀ ਕਿਤੇ, ਰੋਹਨ ਦਾ ਅੰਦਰ ਕਰਦੀ ਮਾੜਾ ਇਹਨਾਂ ਨੂੰ। ਤੇ ਹੁਣ ਆਪਾਂ ਇਹਦਾ ਕਰਦੇ ਆ, ਥੋੜੀ ਲਾਈਟ ਵੀ ਜਗਣ ਡਈ ਆ, ਹੁਣੇ ਜਗਾਈ ਮੈਂ। ਤੇ ਬਾਕੀ ਮਿੰਟ ਮਿੰਟ ਦਾਣੇ ਪਾ ਦੀ ਹੁਣ ਆਪਾਂ ਤੇ ਆ ਬੱਚੇ ਪਹਿਲਾਂ ਅੰਦਰ ਵਾੜੀਏ।
ਤੇ ਲਓ ਜੀ, ਦੋਨੇ ਟਰੇਆਂ ਕਰ ਲਈਆਂ ਤਿਆਰ, ਹੁਣ ਮਿੰਟ ਮਿੰਟ ਦਾਣੇ ਰੱਖ ਦਈਏ ਨਾ ਅੰਦਰ। ਚਲੋ ਜੀ। ਆਇਆ, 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 ਆਇਆ। ਆ ਜਾ, ਆਇਆ, ਆਇਆ। ਲਓ ਜੀ, ਦਾਣੇ ਰੱਖ ਦਿੱਤੇ, ਦਾਣੇ ਰੱਖ ਦੇ ਹੁਣ। ਆਇਆ, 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 ਆਇਆ। ਚੈੱਕ ਕਰੋ। ਬਾਕੀ ਤੇ ਦਾਣੇ ਰੱਖਤੇ ਆ, ਪਾਣੀ ਵੀ ਇੱਧਰ ਹੈਗਾ ਵਾ। ਤੇ ਬੱਚੇ ਸਾਰੇ ਅੰਦਰ ਕਰ ਦਿੱਤੇ ਆਪਾਂ। ਬਾਕੀ ਦੋ ਬੱਚੇ ਥੱਲੇ, ਇੱਕ ਬੱਚਾ ਉੱਤੇ, ਇੱਕ ਬੱਚਾ ਆਹ ਜੋੜੀ ਥੱਲੇ ਆ, ਤੇ ਇੱਕ ਆਂਡਾ ਉਹ ਥੱਲੇ ਆ, ਇੱਕ ਆਂਡਾ ਉਹ ਖੁੱਡੇ 'ਚ, ਦੋ ਆਂਡੇ ਉਹ ਖੁੱਡੇ 'ਚ, ਦੋ ਬੱਚੇ ਥੱਲੇ। ਔਰ ਇੱਕ ਵੀਰ ਨੇ ਕਮੈਂਟ ਕੀਤਾ ਸੀਗਾ ਵੀ ਆਹ ਬੱਚੇ ਦੇ ਨਾ ਪੈਰ 'ਚ ਠੱਲ ਫਸ ਗਈ। ਮੈਂ ਵੀ ਵੀਡੀਓ ਦੇ ਵਿੱਚ ਵੇਖ ਕੇ ਅਗਲੇ ਦਿਨ ਆ ਕੇ ਠੀਕ ਕਰ ਦਿੱਤੀ ਸੀ। ਆਹ ਲਓ, ਬਿਲਕੁਲ ਵੀਰ, ਆਪਾਂ ਠੀਕ ਕਰਤੀ ਸੀ ਅਗਲੇ ਦਿਨ ਆ ਕੇ। ਤੇ ਬਾਕੀ ਇਹ ਸਾਡੀ ਅੱਜ ਦੀ ਵੀਡੀਓ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਪਣੇ 100 ਸਬਸਕ੍ਰਾਈਬਰ ਪੂਰੇ ਹੋ ਗਏ ਤੇ ਬਾਕੀ ਸਾਰਿਆਂ ਦਾ ਧੰਨਵਾਦ। ਜਲਦੀ ਜਲਦੀ ਹੁਣ ਆਪਾਂ 1K ਪੂਰੇ ਕਰਨੇ ਆ ਤੇ ਬਾਕੀ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਵਿੱਚ। Bye bye.